ਅੰਕਲ ਜੀ ਪੁਲਿਸ ਦੇ ਉੱਚ ਅਧਿਕਾਰੀ ਘਰ ਆਏ ਸੀ ਕੀ ਗੱਲਬਾਤ ਹੋਈ ਐ ਤਰਨਾ ਤੁਹਾਡਾ ਕੱਲ ਲੱਗ ਰਿਹਾ ਸਾਡੇ ਕੋਲ ਆਏ ਸੀ ਜੀ ਉਹ ਪੁੱਛਦੇ ਸੀ ਬਿਆਨ ਜਿਹੜੇ ਤੁਸੀਂ ਦਿੱਤੇ ਅੱਗੇ ਤਰਖਾਸ਼ ਤੇ ਦਿੱਤੀ ਆਪਾਂ ਤੇ ਉਹ ਤਰਖਾਸ਼ ਹੀ ਮੈਂ ਕਿਹਾ ਜਿਹੜੀ ਅਸੀਂ ਦਿੱਤੀ ਹੈ ਉਹੋ ਹੀ ਟਾਲੇ ਸਾਡੇ ਜਿਹੜੇ ਨਾਂ ਹੀ ਦਿੱਤੇ ਨੇ ਔਜਾ ਸਿੰਘ ਸਰਾਰੀ ਤੇ ਪੀਆ ਲਾਡੀ ਤੇ ਉਹੋ ਹੀ ਦੋ ਬੰਦੇ ਤੇ ਪਰਚਾ ਦਰਦੇ ਕਰੋ ਤੇ ਆਪਣਾ ਤਰਨਾ ਜਿਹੜਾ ਅਸੀਂ ਲਾਵਾਂਗੇ ਸਵੇਰੇ ਕਿੰਨੇ ਵੇ ਦਾ ਟਾਈਮ ਰੱਖਿਆ ਗਿਆ ਤਰਨੇ ਦਾ ਜੀ 10 ਵਜੇ ਦਾ ਜੀ ਹਾਂ ਕੀ ਲੋਕਾਂ ਨੂੰ ਅਪੀਲ ਹੈਗੀ ਐ ਇਸ ਤਰਨੇ ਦੇ ਸਬੰਧੀ ਪੂਰੇ ਪੰਜਾਬ ਵਾਸਤੇ ਸਾਰੇ ਪੰਜਾਬ ਵਾਸੀਆਂ ਦੇ ਜਿੰਨੇ ਵੀ ਤਰਨੇ ਆਪਣੇ 30 35 ਜਿਹੇ ਬੰਦियां ਆ ਰਹੀਆਂ ਤੇ ਸਾਰੇ ਤਰਨਾ ਲੱਖੋ ਕੋਈ ਬਰੇ ਰਾਮ ਲਾਵਾਂਗੇ ਜੀ ਸਟੇਸ਼ਨ ਦੇ ਘਰ ਪਹੁੰਚੇ ਹੋ ਕੀ ਜਿੱਦਾਂ ਦਰਖਾਸਤ ਦਿੱਤੀ ਕੀ ਪਰਵਾਰ ਦੇ ਵੱਲੋਂ ਜੀ ਕਾਰਵਾਈ ਕਰਨ ਦੇ ਲਈ ਹਲਕਾ ਦਾ ਇੱਕ ਦਾ ਨਾਮ ਹੈ ਉਹਦੇ ਪੀਏ ਦਾ ਨਾਮ ਹੈ ਕੀ ਕੁਝ ਜਿਹੜੀ ਦੇਖੋ ਜਿਹੜੇ ਪਰਿਵਾਰ ਦੇ ਮੈਂਬਰ ਜਿਹੜੇ ਉਹਦੇ ਫਾਦਰ ਹੈਗੇ ਤਰਤੇਮ ਲਾਲ ਜੀ ਅਸੀਂ ਉਹਨਾਂ ਦੇ ਫੈਮਿਲੀ ਚਾਜ ਆਏ ਆ ਇਹਨਾਂ ਵੱਲੋਂ ਇੱਕ ਦਰਖਾਸਤ ਜਿਹੜੀ ਹੈਗੀ ਉਹ ਐਸਐਸਪੀ ਮਾਂਜੋਗ ਐਸਐਸਪੀ ਸਾਹਿਬ ਫਿਰੋਜਪੁਰ ਨੂੰ ਦਿੱਤੀ ਸੀਗੀ ਔਰ ਮਾਂਜੋਗ ਐਸਐਸਪੀ ਸਾਹਿਬ ਵੱਲੋਂ ਜਿਹੜਾ ਹੈਗਾ ਇਹ ਸਿਟ ਬਣਾਈ ਗਈ ਹੈ ਜਿੰਦੇ ਚ ਐਸਪੀ ਹੈੱਡਕੁਆਟਰ ਐਸਪੀ ਡੀ ਸਾਹਿਬ ਤੇ ਐਸਜੀਐਸਪੀ ਡੀ ਸਾਹਿਬ ਦੀ ਜਿਹੜੀ ਇਹ ਸੈਟ ਬਣੀ ਹੈ ਅਸੀਂ ਉਸ ਸਿਟ ਦੇ ਜਿਹੜੀ ਬਣੀ ਹੈ ਅਸੀਂ ਜਿਹੜੇ ਸਿਟ ਦੇ ਦੋ ਅਫਸਰ ਹੈਗੇ ਆ ਐਸਪੀ ਡੀ ਤੇ ਐਸਪੀ ਹੈੱਡਕੁਆਟਰ ਅਸੀਂ ਦੋਵੇਂ ਅਫਸਰ ਆਏ ਆ ਉਹਨਾਂ ਦੇ ਪਰਿਵਾਰ ਨਾਲ ਹੀ ਗੱਲਬ ਪਰਿਵਾਰ ਦਾ ਇਹ ਕਹਿਣਾ ਵੀ ਅਸੀਂ ਜਿਹੜੇ ਬਿਆਨ ਹੈਗੇ ਨੇ ਜਾਂ ਹੋਰ ਵੀ ਜਿਹੜੇ ਡਾਕੂਮੈਂਟ ਦੇਣੇ ਹਨ ਉਹ ਅਸੀਂ ਆਪਣੇ ਫੈਮਿਲੀ ਨਾਲ ਸਲਾਹ ਕਰਕੇ ਜਿਹੜਾ ਹੈਗਾ ਉਹ ਦਵਾਂਗੇ ਔਰ ਤੁਹਾਨੂੰ ਜਿਹੜਾ ਹੈਗਾ ਐਡ ਪੈਲੈਂਡਾ ਸੈਟ ਤੇ ਵਿਸ਼ਵਾਸ ਹੈਗਾ ਜੋ ਸੈਟ ਕਰੀਏ ਤੁਹਾਨੂੰ ਠੀਕ ਕੱਲ ਇੱਕ ਪਰਿਵਾਰ ਵੱਲੋਂ ਤਰਨਾ ਲਗਾਉਣ ਦੀ ਗੱਲ ਕਹੀ ਜਾ ਰਹੀ ਹੈਗੀ ਅੱਜ ਬਾਕੀ ਜਿਹੜੇ ਆਜੋ ਦੱਸ ਦਿਓ ਯਾਰ ਜਿਹੜੇ ਪਰਿਵਾਰ ਦੇ ਮੈਂਬਰਾਂ ਨਾਲ ਸਾਡੀ ਗੱਲ ਹੋਈ ਹੈ ਉਹਨੇ ਸਾਨੂੰ ਇਸ ਗੱਲ ਦਾ ਜ਼ਿਕਰ ਕੀਤਾ ਹੋਣੇ ਉਹ ਕਹਿੰਦੇ ਵੀ ਜਿਹੜਾ ਕੱਲ ਅਸੀਂ ਤੁਹਾਆਂ ਬਾਰੇ ਉਹ ਗੱਲ ਕਰ ਰਹੇ ਉਹ ਅੱਜ ਤੁਹਾਡੇ ਸਿਟ ਦੇ ਆਉਣ ਤੋਂ ਪਹਿਲਾਂ ਇਹ ਗੱਲ ਸੀਗੀ ਜਿਹੜੀ ਬਾਕੀ ਇਹ ਹੈਗੀ ਕੱਲ ਜਿਹੜਾ ਅਸੀਂ ਪ੍ਰੋਗਰਾਮ ਥਾਣੇ ਲੱਖੋ ਕੀ ਬਣਾ ਹੁੰਦਾ ਘਰੋਂ ਕਰਨ ਉਹ ਲੀਕਿਆ ਸੀ ਉਹ ਅਸੀਂ ਹੁਣ ਦੁਆੜਾ ਹੁੰਦੇ ਤੇ ਵਿਚਾਰ ਕਰਕੇ ਜਿਹੜਾ ਦੁਆੜਾ ਦੱਸਾਂਗੇ ਵੀ ਉਹ ਕਰਨਾ ਹੈ ਕਿ ਨਹੀਂ ਕਰਨਾ